ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਕਿਸਾਨ ਭਰਾਵਾਂ ਦੀਆਂ ਫਸਲਾਂ ਵਾੜੀਆਂ ਵੀ ਚੰਗੀਆਂ ਹੀ ਹੋਣਗੀਆਂ। ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਕਣਕ ਉੱਪਰ ਕਿਹੜੀ ਸਪਰੇਅ ਕੀਤੀ ਜਾਵੇ, ਫੰਗੀਸਾਈਡ ਕਿਹੜੀ ਸਪਰੇਅ ਕੀਤੀ ਜਾਵੇ ਤਾਂ ਜੋ ਆਪਾਂ ਬੰਪਰ ਝਾੜ ਜਿਹੜੇ ਲੈ ਸਕੀਏ। ਤੇ ਇੱਕ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਸੀ, ਤੁਹਾਨੂੰ ਪਤਾ ਹੀ ਵੀ ਆਪਾਂ ਕਣਕ ਦੇ ਨਾਲ ਨਾਲ ਆਲੂ ਦੇ ਬੀਜ ਦਾ ਵੀ ਕੰਮ ਕਰਦੇ ਹਾਂ ਤੇ ਹਰ ਇੱਕ ਕਿਸਾਨ ਭਰਾ ਅਗਲੀ ਵਾਰੀ ਨਾ ਆਲੂ ਦੀ ਬਿਜਾਈ ਕਰਨ ਲਈ ਤਿਆਰ ਆ ਵੀ ਮੈਂ ਵੀ ਭਾਈ ਦੋ ਕਿੱਲੇ ਬੀਜਣੇ ਨੇ, ਮੈਨੂੰ ਬੀਜ ਦਵੋ, ਬੀਜ ਦਵੋ। ਤੇ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ ਵੀ ਕਿਸਾਨ ਭਰਾਵੋ, ਜਦੋਂ ਮੈਂ ਪਹਿਲਾਂ ਦਸੰਬਰ ਦੇ ਮਹੀਨੇ ਕਹਿ ਰਿਹਾ ਸੀ ਵੀ ਬੀਜ ਬੁੱਕ ਬਾਈ ਜੀ ਹੁਣ ਕਰਵਾ ਲਓ, ਬਾਅਦ ਵਿੱਚ ਬੀਜ ਬੁੱਕ ਹੋ ਜਾਵੇਗਾ ਫਿਰ ਨਹੀਂ ਮਿਲਣਾ, ਤੇ ਉਹੀ ਗੱਲ ਹੋਈ ਤੇ ਕਿਸਾਨ ਭਰਾ ਮੇਰੇ ਕੋਲੇ ਆ ਰਹੇ ਨੇ, ਘਰੇ ਵੀ ਪਹੁੰਚ ਰਹੇ ਨੇ। ਚਲੋ ਆਓ ਹਨਾ, ਸਾਰਿਆਂ ਲਈ ਮੈਂ ਕਹਿਣਾ ਵੀ ਜੀ ਆਇਆਂ ਨੂੰ, ਚਾਹ ਪਾਣੀ ਪੀਏ ਤੇ ਆਪਾਂ ਗੱਲਾਂ ਬਾਤਾਂ ਕਰੀਏ। ਪਰ ਬਾਈ ਜੀ ਹੁਣ ਬੀ ਨਹੀਂ ਹੈਗਾ, ਜਿੰਨਾ ਬੀ ਹੈਗਾ ਸੀ ਆਪਣਾ ਸਾਰਾ ਬੁੱਕ ਹੋ ਚੁੱਕਿਆ ਤੇ ਥੋੜੀ ਮੋਟੀ ਪਟਾਈ ਬਾਕੀ ਆ, ਉਹ ਕਰਕੇ ਜਿੰਨਾ ਵੀ ਹੋਵੇਗਾ ਬਸ ਬੁਕਿੰਗ ਵਾਲੇ ਹੀ ਭੁਗਤਾਨ ਹੋਵੇਗਾ। ਇਸ ਤੋਂ ਇਲਾਵਾ ਬਾਈ ਜੀ ਹੁਣ ਬੀ ਨਹੀਂ ਹੈਗਾ, ਪਲੀਜ਼ ਬੀਜ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ ਵੀ ਮੈਂ ਤੁਹਾਨੂੰ ਹਾਲੇ ਬੀ ਨਹੀਂ ਦੇ ਸਕਦਾ ਹੈਗਾ। ਤੇ ਬੀ ਆਪਣਾ ਕੰਮ ਇੰਨਾ ਵਧੀਆ ਆ ਹਨਾ, ਤੇ ਹਰ ਇੱਕ ਕਿਸਾਨ ਭਰਾ ਖੁਸ਼ ਆ ਆਪਣੇ ਕੰਮ ਤੋਂ, ਚੰਗੇ ਬੀਜ ਦਾ ਆਪਾਂ ਕੰਮ ਕਰ ਰਹੇ ਹਾਂ ਤਾਂ ਕਰਕੇ ਇੰਨੀ ਡਿਮਾਂਡ ਆ ਰਹੀ ਆ। ਮੇਰੇ ਨਾਲੋਂ ਬਾਈ ਜੀ ਬਹੁਤ ਉੱਪਰਲੇ ਲੈਵਲ ਤੇ ਦੁਨੀਆ ਕੰਮ ਕਰਦੀ ਆ, ਮੈਂ ਤਾਂ ਇੱਕ ਆਟੇ 'ਚ ਲੂਣ ਜਿੰਨਾ ਹੀ ਆ, ਮੈਂ ਤੁਹਾਨੂੰ ਸਹੀ ਗੱਲ ਦੱਸ ਦਵਾਂ। ਤੇ ਆਉਣ ਵਾਲੇ ਸਮੇਂ 'ਚ ਚਲੋ ਆਪਾਂ ਵੀ ਥੋੜਾ ਅਪਗ੍ਰੇਡ ਹੋਵਾਂਗੇ, ਹੌਲੀ ਹੌਲੀ ਆਪਣਾ ਵੀ ਜਿਹੜਾ ਕੰਮ ਆ ਹਾਈ ਲੈਵਲ ਤੇ ਜਾਵੇਗਾ। ਤੇ ਬਾਈ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਣਕ ਬਾਰੇ ਦੱਸਣਾ ਆ, ਕਣਕ ਦੇ ਵਿੱਚ ਕਿਹੜੀ ਸਪਰੇਅ ਕੀਤੀ ਜਾਵੇ। ਇੱਕ ਨਾ ਕਿਸਾਨ ਭਰਾ ਪੁੱਛ ਰਹੇ ਨੇ ਵੀ ਕਣਕ ਦੀਆਂ ਬੱਤੀਆਂ ਜਿਹੀਆਂ ਬਣੀਆਂ ਜਾਂਦੀਆਂ ਨੇ, ਤੇ ਆਹ ਵੈਰਾਈਟੀ ਹੈਗੀ ਆ ਤਿੰਨ ਸੌ ਸਤਾਈ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਕਿਸਾਨ ਭਰਾਵੋ, ਜਿਵੇਂ ਕਿ ਆਹ ਪੱਤੇ ਦੀਆਂ ਐ ਇਕੱਠਾ ਹੋ ਗਿਆ ਹਨਾ ਪੱਤਾ, ਜਦ ਕਿ ਇਹਨੂੰ ਪਾਣੀ ਆਪਾਂ ਪਰਸੋਂ ਲਗਾਇਆ। ਇਹ ਇਕੱਲੀ ਕਿਸਾਨ ਭਰਾਵੋ ਤੁਹਾਡੇ ਖੇਤ ਵਿੱਚ ਪ੍ਰੋਬਲਮ ਨਹੀਂ ਹੈਗੀ, ਇਹ ਸਾਰੇ ਕਿਤੇ ਇਦਾਂ ਆ। ਹਾਈ ਟੈਂਪਰੇਚਰ ਹੋਣ ਕਰਕੇ ਜਿਹੜੀਆਂ ਵੈਰਾਈਟੀਆਂ ਥੋੜਾ ਗਰਮੀ ਘੱਟ ਝੱਲਦੀਆਂ ਨੇ ਉਹਨਾਂ ਵਿੱਚ ਇਹ ਆ ਰਿਹਾ। ਇਹ ਤਿੰਨ ਸੌ ਸਤਾਈ ਵੈਰਾਈਟੀ ਇਹਦੇ ਵਿੱਚ ਵੀ ਆ ਰਿਹਾ ਤੇ ਤਿੰਨ ਸੌ ਬਹੱਤਰ ਵਿੱਚ ਵੀ ਆ ਰਿਹਾ ਤੇ ਤਿੰਨ ਸੌ ਤਿੰਨ ਕਣਕ ਵਿੱਚ ਵੀ ਆ ਰਿਹਾ। ਤਿੰਨ ਸੌ ਬਹੱਤਰ ਤੇ ਤਿੰਨ ਸੌ ਸਤਾਈ ਵਿੱਚ ਤਾਂ ਕਾਫੀ ਆ ਰਿਹਾ। ਤੇ ਕਿਸਾਨ ਭਰਾਵੋ ਇੱਥੋਂ ਇਹ ਪਤਾ ਲੱਗਦਾ ਵੀ ਜਿਹੜੀਆਂ ਵੈਰਾਈਟੀਆਂ ਨੇ ਇਹ ਗਰਮੀ ਨਹੀਂ ਜ਼ਿਆਦਾ ਸਹਾਰ ਸਕਦੀਆਂ ਹੈਗੀਆਂ। ਜੇਕਰ ਮੌਸਮ ਵਿੱਚ ਠੰਡ ਰਹੀ ਤਾਂ ਇਹਨਾਂ ਦੇ ਝਾੜ ਜ਼ਿਆਦਾ ਜਾਣਗੇ, ਨਹੀਂ ਤਾਂ ਫਿਰ ਇਹ ਇਹਨਾਂ ਦੇ ਝਾੜ ਜਿਹੜੇ ਤਿੰਨ ਸੌ ਸਤਾਈ ਹੈ ਇਹਦੇ ਝਾੜ ਐਵਰੇਜ ਹੀ ਰਹਿ ਜਾਣਗੇ। ਪਰ ਕੁਝ ਨਾ ਕੁਝ ਕਰਕੇ ਇਹਦਾ ਕਰੈਕਟਰ ਆ ਜਿਹੜਾ ਉਹ ਵੀ ਇੱਦਾਂ ਦਾ ਹੁੰਦਾ ਆ, ਇਹ ਮੁਰਝਾਉਂਦੀ ਜਿਹੀ ਹੀ ਨਜ਼ਰ ਆਉਂਦੀ ਆ ਐਂਡ ਤੱਕ। ਪਰ ਇਹ ਬੱਤੀਆਂ ਜਿਹੀਆਂ ਨਹੀਂ ਸੀ ਬਣਨੀਆਂ ਚਾਹੀਦੀਆਂ, ਇਹ ਗਰਮੀ ਆ ਤਾਂ ਕਰਕੇ ਬਣ ਰਹੀਆਂ ਨੇ। ਤੇ ਬਹੁਤੇ ਕਿਸਾਨ ਭਰਾ ਬਾਰ-ਬਾਰ ਇਹੀ ਸਵਾਲ ਜਵਾਬ ਪੁੱਛ ਰਹੇ ਨੇ। ਇੱਕ ਤਾਂ ਸਪਰੇਅ ਬਹੁਤ ਜ਼ਿਆਦਾ ਪ੍ਰਚਲਿਤ ਹੋ ਗਈ ਇਸ ਵਾਰੀ, ਫੰਗੀਸਾਈਡ ਦੀ ਸਪਰੇਅ ਕਣਕ ਉੱਪਰ। ਪਹਿਲਾਂ ਆਪਾਂ ਝੋਨੇ ਤੇ ਕਰਦੇ ਹੁੰਦੇ ਸੀ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਪਿਛਲੇ ਸਾਲ ਮੈਂ ਪਹਿਲੀ ਵਾਰੀ ਦਸ ਕੁ ਕਿੱਲਿਆਂ ਦੇ ਵਿੱਚ ਸਪਰੇਅ ਕਰੀ ਸੀ। ਉਹ ਦਸ ਕੁ ਕਿੱਲਿਆਂ ਦੇ ਵਿੱਚੋਂ ਝਾੜ ਮੈਨੂੰ ਵੱਧ ਮਿਲੇ ਫੰਗਸ ਵਾਲੀ ਸਪਰੇਅ ਕਰਨ ਦੇ ਨਾਲ। ਤੇ ਐਤਕੀ ਮੈਂ ਹੋਰ ਵੀ ਕਰਾਂਗਾ ਸਪਰੇਅ ਜਿਹੜੀ ਵੀ ਆਪਾਂ ਕਰਨੀ ਆ। ਤੇ ਕਿਸਾਨ ਭਰਾਵੋ, ਇੱਕ ਤਾਂ ਆਪਾਂ ਐਨ ਪੀ ਕੇ ਦੀ ਸਪਰੇਅ ਕਰ ਸਕਦੇ ਹਾਂ, ਨਾਲ ਫੰਗੀਸਾਈਡ ਪਾ ਸਕਦੇ ਹਾਂ ਤੇ ਨਾਲ ਤੇਲੇ ਵਾਲੀ ਸਪਰੇਅ ਵੀ ਪਾ ਸਕਦੇ ਹਾਂ। ਜੇਕਰ ਤੁਹਾਡੇ ਖੇਤ ਵਿੱਚ ਤੇਲਾ ਚੇਪਾ ਕਿਤੇ ਨਜ਼ਰ ਆਉਂਦਾ ਤਾਂ ਆਪਾਂ ਤੇਲੇ ਵਾਲੀ ਸਪਰੇਅ ਵੀ ਹੈ ਜਿਹੜੀ ਜ਼ਰੂਰ ਪਾ ਸਕਦੇ ਹਾਂ। ਐਨ ਪੀ ਕੇ ਦੇ ਬਹੁਤ ਸਵਾਲ ਜਵਾਬ ਉੱਠਦੇ ਨੇ, ਬਾਈ ਜੀ ਕਿਹੜਾ ਐਨ ਪੀ ਕੇ ਕਰੀਏ? ਦੇਖੋ, ਹੁਣ ਆਪਾਂ ਨੂੰ ਸਿਰਫ ਇਹਨੂੰ ਪੋਟਾਸ਼ ਦੇਣ ਦੀ ਲੋੜ ਆ। ਜਦੋਂ ਨਾ ਤੁਹਾਡਾ ਝੰਡਾ ਪੱਤਾ ਨਿਕਲ ਰਿਹਾ ਕਣਕ ਦਾ, ਜਿਹੜਾ ਇਹਨੂੰ ਝੰਡਾ ਪੱਤਾ ਕਹਿੰਦੇ ਨੇ, ਜਿੱਥੋਂ ਬੱਲ ਨਿਕਲਣੀ ਹੁੰਦੀ ਆ। ਆਹ ਦੇਖੋ, ਇਹ ਚੋਂ ਬੱਲੀ ਨਿਕਲ ਰਹੀ ਆ ਤੇ ਇੱਥੋਂ ਬੱਲ ਦੇਖੋ ਨਿਕਲਣੀ ਆ, ਠੀਕ ਹੈ ਜੀ। ਤੇ ਜਿਹੜਾ ਆਹ ਟੀਸੀ ਤੇ ਪੱਤਾ ਆ, ਇਹਨੂੰ ਝੰਡਾ ਪੱਤਾ ਕਹਿੰਦੇ ਆ। ਇਹ ਝੰਡਾ ਪੱਤੇ ਨੂੰ ਆਪਾਂ ਨੇ ਤੰਦਰੁਸਤ ਰੱਖਣਾ ਹੁੰਦਾ ਹੈ, ਇਹਨੂੰ ਵੱਧ ਤੋਂ ਵੱਧ ਖੁਰਾਕੀ ਤੱਤ ਮਿਲਣੇ ਚਾਹੀਦੇ ਨੇ। ਇਹਨੂੰ ਆਪਾਂ ਨੇ ਪੋਟਾਸ਼ ਦੀ ਮਾਤਰਾ ਜ਼ਿਆਦਾ ਦੇਣੀ ਆ ਤਾਂ ਜੋ ਜਿਹੜਾ ਬੱਲ ਨਿਕਲਣਾ ਤੰਦਰੁਸਤ ਨਿਕਲੇ ਤੇ ਦਾਣੇ ਮੋਟੇ ਪੈਣ, ਉਹ ਪੋਟਾਸ਼ ਨਾਲ ਪੈਣਗੇ। ਜੇਕਰ ਆਪਾਂ ਕਿਤੇ ਗਲਤੀ ਨਾਲ ਕੋਈ ਗਲਤ ਐਨ ਪੀ ਕੇ ਕਰਤਾ ਤਾਂ ਜਿਹੜਾ ਨਸਾਰਾ ਇਹਦੇ ਵਿੱਚੋਂ ਜਿਹੜਾ ਬੱਲ ਨਿਕਲਣਾ ਉਹ ਲੇਟ ਹੋ ਜਾਵੇਗਾ, ਜਲਦੀ ਨਿਕਲਣ ਦੀ ਬਜਾਏ ਲੇਟ ਹੋ ਜਾਵੇਗਾ। ਲੇਟ ਹੋਵੇਗਾ ਮਤਲਬ ਅੱਗੇ ਗਰਮੀ ਦੇ ਪੀਰੀਅਡ ਵਿੱਚ ਆ ਜਾਵੇਗਾ। ਗਰਮੀ ਦੇ ਵਿੱਚ ਕਣਕ ਚਲੀ ਗਈ ਤਾਂ ਝਾੜ ਵਧਣ ਦੀ ਬਜਾਏ ਘਟ ਜਾਣਗੇ। ਉਹਦੇ ਨਾਲੋਂ ਤਾਂ ਬੈਟਰ ਆ ਵੀ ਕੋਈ ਵੀ ਐਨ ਪੀ ਕੇ ਛਿੜਕੋ ਹੀ ਨਾ, ਜਿਵੇਂ ਦਾ ਹੈਗਾ ਕਣਕ ਉਵੇਂ ਦੀ ਵੱਢ ਲਓ। ਠੀਕ ਆ ਕਿਸਾਨ ਭਰਾ, ਇਹ ਗੱਲ ਧਿਆਨ ਵਿੱਚ ਰੱਖਿਓ। ਹੁਣ ਸਿਰਫ ਆਪਾਂ ਨੇ ਪੋਟਾਸ਼ ਦੀ ਮਾਤਰਾ ਦੇਣੀ ਆ। ਪੋਟਾਸ਼ ਕਾਹਦੇ 'ਚ ਹੁੰਦਾ? ਐਨ ਪੀ ਕੇ, ਕੇ ਦਾ ਮਤਲਬ ਹੁੰਦਾ ਪੋਟਾਸ਼ ਤੇ ਐਨ ਦਾ ਮਤਲਬ ਹੁੰਦਾ ਨਾਈਟ੍ਰੋਜਨ, ਪੀ ਦਾ ਮਤਲਬ ਹੁੰਦਾ ਫਾਸਫੋਰਸ। ਤੇਰਾਂ ਜ਼ੀਰੋ ਪੰਤਾਲੀ, ਪਹਿਲਾਂ ਤੇਰਾਂ ਪਰਸੈਂਟ ਨਾਈਟ੍ਰੋਜਨ ਆ, ਜ਼ੀਰੋ ਉਹਦੇ ਵਿੱਚ ਫਾਸਫੋਰਸ ਆ ਤੇ ਪੰਤਾਲੀ ਪਰਸੈਂਟ ਉਹਦੇ ਵਿੱਚ ਪੋਟਾਸ ਆ। ਇਸ ਲਈ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ। ਮਾਰਕੀਟ ਦੇ ਵਿੱਚ ਜ਼ੀਰੋ ਜ਼ੀਰੋ ਪੰਜਾਹ ਦੀ ਸਪਰੇਅ ਆਉਂਦੀ ਆ, ਐਨ ਪੀ ਕੇ ਬਹੁਤ ਸੋਹਣਾ ਐਨ ਪੀ ਕੇ ਆ, ਜ਼ੀਰੋ ਜ਼ੀਰੋ ਪੰਜਾਹ, zero percent nitrogen, zero percent phosphorus, ਪੰਜਾਹ ਪਰਸੈਂਟ ਪੋਟਾਸ, ਤੇ ਆਪਾਂ ਉਹ ਵਾਲਾ ਐਨ ਪੀ ਕੇ ਦੀ ਸਪਰੇਅ ਕਰ ਸਕਦੇ ਹਾਂ। ਮਾਰਕੀਟ ਦੇ ਵਿੱਚ ਮਹਿੰਦਰਾ ਸੁਮਿਤ ਕੰਪਨੀ ਦਾ ਐਨ ਪੀ ਕੇ ਆਉਂਦਾ ਪੰਜ ਪੰਜ ਛਿਆਲੀ ਨੌ, ਉਹਦੇ ਵਿੱਚ ਕਿਸਾਨ ਭਰਾਵੋ ਪੰਜ ਪੰਜ ਪਰਸੈਂਟ ਦਾ ਨਾਈਟ੍ਰੋਜਨ ਤੇ ਫਾਸਫੋਰਸ ਹੋ ਗਈ, ਛਿਆਲੀ ਪਰਸੈਂਟ ਉਹਦੇ ਵਿੱਚ ਪੋਟਾਸ ਹੋ ਗਈ ਤੇ ਨੌ ਪਰਸੈਂਟ ਉਹਦੇ ਵਿੱਚ ਸਲਫਰ ਆ। ਇਸ ਤੋਂ ਇਲਾਵਾ ਉਹਦੇ ਵਿੱਚ ਜ਼ਿੰਕ ਤੇ ਬੋਰਨ ਵੀ ਪਾਇਆ ਗਿਆ ਤੇ ਉਹ ਬਹੁਤ ਸੋਹਣਾ ਐਨ ਪੀ ਕੇ ਆ। ਮੈਂ ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਸਕਦਾ, ਉਹ ਕੋਰੋਮੰਡਲ ਵਿੱਚ ਵੀ ਇਦਾਂ ਦੇ ਐਨ ਪੀ ਕੇ ਆਉਂਦੇ ਨੇ ਖੁਰਾਕੀ ਤੱਤ ਵਾਲੇ। ਠੀਕ ਹੈ ਜੀ, ਆਪਾਂ ਇਦਾਂ ਦੇ ਖੁਰਾਕੀ ਤੱਤ ਵਾਲੇ ਜਿਹੜੇ ਐਨ ਪੀ ਕੇ ਨੇ ਉਹਨਾਂ ਦੀ ਸਪਰੇਅ ਕਰੀਏ। ਜੇਕਰ ਤੁਸੀਂ ਡੇਢ ਸੌ ਲੀਟਰ ਪਾਣੀ ਵਰਤ ਰਹੇ ਹੋ ਤਾਂ ਐਨ ਪੀ ਕੇ ਡੇਢ ਕਿਲੋ ਹੀ ਕਿੱਲੇ ਦਾ ਵਰਤਿਆ ਜਾਵੇ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਤੁਸੀਂ ਕਣਕ ਉੱਪਰ ਫੰਗਸ ਵਾਲੀ ਸਪਰੇਅ ਵੀ ਕਰ ਸਕਦੇ ਹੋ। ਫੰਗਸ ਵਾਲੀ ਸਪਰੇਅ ਆਪਾਂ ਨੇ ਪੀਲੀ ਕੁੰਗੀ ਤੋਂ ਦੇਖਦੇ ਹੋਏ ਨਹੀਂ ਕਰਨੀ। ਬਹੁਤ ਕਿਸਾਨ ਭਰਾ ਕਹਿਣਗੇ ਵੀ ਪੀਲੀ ਕੁੰਗੀ ਪੈ ਗਈ ਕਣਕ ਉੱਪਰ, ਫੰਗਸ ਵਾਲੀ ਸਪਰੇਅ ਕਰ ਦਿਓ। ਇੱਦਾਂ ਦੀ ਕੋਈ ਗੱਲ ਨਹੀਂ, ਪੀਲੀ ਕੁੰਗੀ ਕਣਕ ਦੇ ਉੱਪਰ ਆਹ ਦਿਨੀਂ ਆ ਕੇ ਨਹੀਂ ਪੈਂਦੀ ਫਰਵਰੀ ਮਾਰਚ ਦੇ ਵਿੱਚ। ਹਾਂ, ਇੱਕਾ ਦੁੱਕਾ ਜਿੱਥੇ ਖੇਤ ਹੈਗੇ ਨੇ, ਪਾਣੀ ਜ਼ਿਆਦਾ ਖੜ੍ਹ ਗਿਆ, ਟੋਭੇ ਵਾਲੇ ਖੇਤ ਨੇ, ਉੱਥੇ ਪੀਲੀ ਕੁੰਗੀ ਪੈ ਸਕਦੀ ਆ। ਪਰ ਆਪਾਂ ਨੇ ਜਿਹੜੀ ਫੰਗਸ ਵਾਲੀ ਸਪਰੇਅ ਆ ਉਹ ਜ਼ਿਆਦਾ ਝਾੜ ਲੈਣ ਲਈ, ਗਰਮੀ ਜ਼ਿਆਦਾ ਪੈ ਗਈ ਤਾਂ ਸਪਰੇਅ ਕੀਤੀ ਜਾ ਰਹੀ ਆ।
ਤੇ ਉਹ ਜਿਹੜੀ ਸਪਰੇਅ ਆ, ਉਹ ਮੈਂ ਕਿਸਾਨ ਭਰਾਵੋ ਤੁਹਾਨੂੰ ਇੱਕੋ ਇੱਕ ਰਿਕਮੈਂਡ ਕਰਾਂਗਾ, ਉਹ ਹੈਗੀ ਟੈਬੂਕੋਨਾਜ਼ੋਲ। ਉਹ ਆਪਣੀ ਇੱਕ ਤਾਂ nativo ਦੇ ਵਿੱਚ ਆਉਂਦੀ ਆ ਤੇ ਇੱਕ ਕਸਟੂਡੀਆ ਵਿੱਚ ਵੀ ਆਉਂਦੀ ਆ, ਹੋਰ ਵੀ ਵਧੇਰੇ ਵਿੱਚ ਆਉਂਦੀਆਂ ਨੇ, ਪਰ ਕਿਸਾਨ ਕੰਫਿਊਜ਼ ਨਾ ਹੋਣ, ਮੈਂ ਦੋ ਚੀਜ਼ਾਂ ਤਾਂ ਹੀ ਦੱਸੀਆਂ ਨੇ, ਕਸਟੂਡੀਆ ਤੇ ਆਪਣੀ nativo। ਡੋਜ਼ ਹੈਗੀ ਆ ਉਹੀ ਸੌ ਗ੍ਰਾਮ ਕਿੱਲੇ ਦੀ nativo ਦੀ, ਤੇ ਜੀ ਟੈਬੂਕੋਨਾਜ਼ੋਲ ਜਿਹੜਾ ਕਿ ਕਸਟੂਡੀਆ ਦੇ ਵਿੱਚ ਪਾਇਆ ਜਾਂਦਾ, ਉਹ ਹੈਗਾ ਢਾਈ ਸੌ ਐਮ ਐਲ ਕਿੱਲੇ ਦਾ। ਦੋ ਸੌ ਐਮ ਐਲ ਵੀ ਕਰ ਸਕਦੇ ਹੋ ਕਿੱਲੇ ਦਾ, ਢਾਈ ਸੌ ਐਮ ਐਲ ਵੀ ਕਰ ਸਕਦੇ ਹੋ ਕਿੱਲੇ ਦਾ। ਤੇ ਇਹੀ ਝੋਨੇ ਵਾਲੀਆਂ ਸਪਰੇਹਾਂ ਨੇ, ਇਹੀ ਕਣਕ ਦੇ ਉੱਪਰ ਕਿਸਾਨ ਭਰਾਵੋ ਹੋ ਜਾਂਦੀਆਂ ਨੇ, ਕੋਈ ਬਾਹਲੀ ਲੰਬੀ ਚੌੜੀ ਗੱਲਬਾਤ ਨਹੀਂ ਹੈਗੀ। ਤੇ ਨਾਲ ਤੁਸੀਂ ਇਹਦੇ ਤੇਲੇ ਵਾਲੀ ਸਪਰੇਅ ਵੀ ਕਿਸਾਨ ਭਰਾਵੋ ਐਡ ਕਰ ਸਕਦੇ ਹੋ। ਤੇਲੇ ਵਾਲੀ ਸਪਰੇਅ ਉਹੀ ਮੈਂ ਰਿਕਮੈਂਡ ਕਰਾਂਗਾ ਤੁਹਾਨੂੰ, ਲਾਲ ਜਿਹੀ ਹੁੰਦੀ ਆ ਥਾਇਆ ਜਿਹਨੂੰ ਕਹਿੰਦੇ ਆ ਤੀਹ ਪਰਸੈਂਟ ਆਪਾਂ, ਤੇ ਉਹ ਜਿਹੜੀ ਸਪਰੇਅ ਆ ਉਹ ਨਾਲੇ ਤਾਂ ਤੇਲਾ ਲੈ ਲਵੇਗੀ, ਚੇਪਾ ਲੈ ਲਵੇਗੀ, ਨਾਲੇ ਸੁਰਾ ਲੈ ਲਵੇਗੀ। ਤੇ ਕਿਸਾਨ ਭਰਾਵੋ, ਜੇਕਰ ਤੁਸੀਂ ਪਹਿਲਾਂ ਇਹ ਸਪਰੇਹਾਂ ਨਹੀਂ ਕਰ ਰਹੇ ਤਾਂ ਇਸ ਵਾਰੀ ਤੁਸੀਂ ਇਹ ਤਿੰਨ ਚੀਜ਼ਾਂ, ਐਨ ਪੀ ਕੇ ਹੋ ਗਿਆ ਡੇਢ ਕਿੱਲੋ, ਤੇ ਆਪਣੀ ਫੰਗਸ ਵਾਲੀ ਹੋ ਗਈ ਟੈਬੂਕੋਨਾਜ਼ੋਲ, ਕੋਈ ਵੀ ਲੈ ਲਿਓ, ਠੀਕ ਹੈ ਜੀ, ਤੀਜੀ ਹੋ ਗਈ ਤੇਲੇ ਵਾਲੀ। ਤਿੰਨ ਚੀਜ਼ਾਂ ਅਲੱਗ-ਅਲੱਗ ਘੋਲ ਕੇ ਪੰਪ ਦੇ ਵਿੱਚ ਮਿਕਸ ਕਰ ਲਿਓ, ਤਿੰਨੇ ਸਪਰੇਹਾਂ ਇੱਕ ਦੂਜੇ 'ਚ ਘੁਲਣਸ਼ੀਲ ਨੇ। ਇਸ ਵਾਰੀ ਤੁਸੀਂ ਦੋ ਤਿੰਨ ਕਿੱਲਿਆਂ ਦੇ ਕਰਕੇ ਦੇਖੋ, ਤੁਹਾਨੂੰ ਝਾੜ ਜ਼ਿਆਦਾ ਮਿਲਣਗੇ, ਦਸ ਪੰਦਰਾਂ ਪਰਸੈਂਟ ਝਾੜ ਤੁਹਾਡੇ ਵੱਧ ਜਾਣਗੇ, ਪੰਦਰਾਂ ਪਰਸੈਂਟ ਪੱਕਾ ਵੱਧ ਜਾਣਗੇ। ਇਸੇ ਕਰਕੇ ਮੈਂ ਇੱਕ ਦੱਸਿਆ ਸੀ ਵੀ ਅਠਾਈ ਕੁਇੰਟਲ ਤੱਕ ਕਣਕ ਨਿਕਲ ਆਉਂਦੀ ਆ, ਤੇ ਉਹ ਕਿਸਾਨ ਭਰਾ ਦਾ ਮੈਸੇਜ ਆਇਆ ਅਠਾਈ ਕੁਇੰਟਲ ਦੀ ਕਣਕ ਇੱਦਾਂ ਵੀ ਹੁੰਦਾ। ਭਾਈ ਸਾਡੇ ਜਿਹੜੇ ਖੇਤ ਨੇ ਡਾਕਰ ਨੇ ਤੇ ਅਮਰਗੜ੍ਹ ਦੇ ਏਰੀਏ ਤੱਕ ਹੋਰ ਲਾ ਲਓ, ਇੱਥੇ ਤੀਹ ਤੀਹ ਕੁਇੰਟਲ ਤੱਕ ਵੀ ਕਣਕਾਂ ਨੇ ਜਿਹੜੀਆਂ ਨਾਰਮਲੀ ਨਿਕਲ ਆਉਂਦੀਆਂ ਨੇ, ਨਿਕਲਦੀਆਂ ਨੇ। ਝੋਨਾ ਵੀ ਤੀਹ ਕੁਇੰਟਲ ਰਹਿ ਜਾਂਦਾ, ਕਣਕ ਵੀ ਤੀਹ ਕੁਇੰਟਲ ਰਹਿ ਜਾਂਦੀ ਆ। ਰੇਤਲੇ ਵਾਹਣਾਂ ਵਿੱਚ ਨਹੀਂ ਨਿਕਲਦੀਆਂ, ਉੱਥੇ ਕਣਕ ਵੀਹ ਕੁਇੰਟਲ ਦੀ ਹੀ ਹੁੰਦੀ ਆ। ਆਪਣੇ ਕੋਲੇ ਵੀ ਰੇਤਲੇ ਵਾਹਣ ਹੈਗੇ ਨੇ, ਉੱਥੇ ਜਿਹੜਾ ਝਾੜ ਆ ਕਣਕ ਦਾ ਵੀਹ ਕੁਇੰਟਲ ਤੱਕ ਹੀ ਕਿਸਾਨ ਭਰਾਵੋ ਰਹਿ ਜਾਂਦਾ ਆ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਇਹ ਆਪਣੀ ਕਣਕ ਹੈਗੀ ਅੱਠ ਸੌ ਛੱਬੀ, ਇਹ ਦੇਖ ਸਕਦੇ ਹੋ, ਇਹ ਤਿੰਨ ਸੌ ਸਤਾਈ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਚੰਗੀ ਲੱਗਦੀ ਆ। ਤੇ ਸਪਰੇਅ ਕਰਨ ਦੀ ਸਟੇਜ ਆਹੀ ਆ, ਜਦੋਂ ਪੰਜ ਸੱਤ ਪਰਸੈਂਟ ਨਿਸਾਰ ਆ ਜਾਵੇ ਉਦੋਂ ਆਪਾਂ ਸਪਰੇਅ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਖੇਤੀਬਾੜੀ ਨਾਲ ਸੰਬੰਧਿਤ ਤੁਹਾਡੀਆਂ ਹੋਰ ਕੋਈ ਵਿਚਾਰ ਹੋਣ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਕਣਕ ਦੇ ਉੱਪਰ ਹੋਰ ਕਿਹੜੀ ਵਧੀਆ ਸਪਰੇਅ ਕੀਤੀ ਜਾਂਦੀ ਆ, ਕਿਸਾਨ ਭਰਾਵਾਂ ਦੇ ਵਿਚਾਰ ਨੇ ਤਾਂ ਕਮੈਂਟ ਖੁੱਲ੍ਹੇ ਨੇ, ਤੁਸੀਂ ਇਸੀ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਦੱਸ ਸਕਦੇ ਹੋ ਤੇ ਹੋਰਾਂ ਕਿਸਾਨ ਭਰਾਵਾਂ ਨੂੰ ਵੀ ਜਾਣਕਾਰੀ ਜਿਹੜੀ ਸਾਂਝੀ ਕਰ ਸਕਦੇ ਹੋ। ਕਮੈਂਟ ਬਾਕਸ ਦਾ ਸਹੀ ਫਾਇਦਾ ਲਿਆ ਕਰੋ, ਜਿਹੜੀ ਗੱਲ ਚੰਗੀ ਹੁੰਦੀ ਹੈ ਜ਼ਰੂਰ ਦੱਸਿਆ ਕਰੋ। ਜੇਕਰ ਕਿਤੇ ਮੇਰੀ ਗੱਲ ਤੁਹਾਨੂੰ ਗਲਤ ਲੱਗੇ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖ ਕੇ ਦੂਜੇ ਨੂੰ ਕਹਿ ਦੇਣਾ ਨਾ ਨਾ ਇਹ ਤਾਂ ਗਲਤ ਦੱਸੀ ਜਾਂਦਾ, ਇਹਨੂੰ ਕੀ ਪਤਾ, ਦੂਜੇ ਨੂੰ ਕਹਿਣ ਦੀ ਬਜਾਏ ਤੁਸੀਂ ਕਮੈਂਟ ਵਿੱਚ ਹੀ ਦੱਸ ਦਿਓ। ਤੇ ਬੋਲਣ ਦਾ, ਕਮੈਂਟ ਲਿਖਣ ਦਾ ਅੰਦਾਜ਼ਾ ਸਹੀ ਰੱਖਿਓ, ਪਰਿਵਾਰਿਕ ਰੱਖਿਓ। ਤੇ ਕਿਸਾਨ ਭਰਾਵੋ, ਖੇਤੀਬਾੜੀ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਫੋਲੋ, ਇਹਦੇ ਤੇ ਤੁਹਾਨੂੰ ਆਉਣ ਵਾਲੀ ਅਪਡੇਟ ਮਿਲਦੀਆਂ ਰਹਿਣਗੀਆਂ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਚੰਗੀਆਂ ਨਿਕਲਣ। ਸਤਿ ਸ਼੍ਰੀ ਅਕਾਲ ਜੀ।